ਰੋਲ। ਆਮ ਆਦਮੀ ਪਾਰਟੀ ਦੇ ਗਿੱਦੜਬਾਹਾ ਤੋਂ ਉਮੀਦਵਾਰ ਡਿੰਪੀ ਢਿੱਲੋਂ ਇਸ ਵਕਤ ਸਾਡੇ ਨਾਲ ਨੇ। ਢਿ- ਅਹ ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਰ, ਸਤਿ ਸ਼੍ਰੀ ਅਕਾਲ ਜੀ।
ਢਿੱਲੋਂ ਸਾਹਿਬ, ਤੁਹਾਡਾ ਕੈਰੀਅਰ ਲੰਮਾ ਹੈ, ਗਿੱਦੜਬਾਹੇ ਨਾਲ ਸੰਬੰਧ ਹੈ। ਐਸਾ ਕੀ ਇਸ ਵਾਰ ਲੋਕ ਸਭਾ ਵਿਧਾਨ ਸਭਾ ਦੀਆਂ ਪੌੜੀਆਂ ਚੜਾਉਣਾ?
ਸਰ, ਮੈਂ ਹਜੇ ਤੱਕ ਤਾਂ ਕੋਈ ਐਸਾ ਖਾਸ ਨਹੀਂ ਕੀਤਾ। ਅ, ਸਾਰਿਆਂ ਨੇ ਅਸੀਂ ਮਨ ਬਣਾ ਕੇ ਚੱਲੇ ਹਾਂ ਵੀ ਕੁਛ ਖਾਸ ਕਰਨਾ ਗਿੱਦੜਬਾਹੇ ਵਾਸਤੇ, ਔਰ ਲੋਕਾਂ ਨੇ ਮੇਰੇ ਤੇ ਇਤਬਾਰ ਕੀਤਾ ਜੀ, ਵਿਸ਼ਵਾਸ ਕੀਤਾ ਵੀ ਡਿੰਪੀ ਸਾਡਾ ਕੁਛ ਨਾ ਕੁਛ ਕਰ ਸਕਦਾ। ਸਿਰਫ ਇੱਕ ਹੋਕੇ ਤੇ ਜਿਹੜਾ ਮੈਂ ਦਿੱਤਾ ਢਾਈ ਸਾਲ ਬਨਾਮ ਅਠਾਈ ਸਾਲ, ਵੀ ਇਹਨਾਂ ਨੇ ਅਠਾਈ ਸਾਲ ਕੰਮ ਕੀਤਾ, ਸੀਟ ਤਾਂ ਆਪਣੇ ਹੱਥੋਂ ਚਲੀ ਗਈ ਸੀ, ਚਾਂਸ ਤਾਂ ਆਪਣੇ ਕੋਲੇ ਕੋਈ ਹੈ ਹੀ ਨਹੀਂ ਸੀ। ਇਹ ਤਾਂ ਕੋਈ ਪਰਮਾਤਮਾ ਵੱਲੋਂ ਰਹਿਮਤ ਦੇ ਰੂਪ ਦੇ ਵਿੱਚ ਸਾਡੇ ਕੋਲ ਢਾਈ ਸਾਲ ਆ ਗਏ। ਵੀ ਇਹ ਢਾਈ ਸਾਲ ਆਪਦੇ ਆਪ ਨੂੰ ਦੇਖ ਲਓ ਯਾਰ, ਆਪਾਂ ਸਾਰਾ ਅਠਾਈ ਸਾਲ ਆਪਾਂ ਬਾਹਰਲਿਆਂ ਨੂੰ ਹੀ ਜਿਤਾਈ ਗਏ, ਸੋਲਾਂ ਸਾਲ ਆਪਾਂ ਸਰਦਾਰ ਮਨਪ੍ਰੀਤ ਬਾਦਲ ਨੂੰ ਜਿਤਾਤਾ, ਤੇਰਾਂ ਸਾਲ ਦੇ ਕਰੀਬ ਆਪਾਂ ਰਾਜੇ ਵੜਿ- ਵੜਿੰਗ ਨੂੰ ਜਿਤਾਤਾ। ਇੱਕ ਬਾਦਲ ਦੇ ਸੀ, ਇੱਕ ਮੁਕਤਸਰ ਦੇ ਸੀ। ਮੈਂ ਕਿਹਾ ਢਾਈ ਸਾਲ ਆਪਦੇ ਵਾਸਤੇ ਵੋਟ ਪਾ ਲਓ। ਇਸ ਗੱਲ ਤੇ ਬਸ ਆਹੀ ਨਾਰਾ, ਉਹਨਾਂ ਨੇ ਮੇਰੇ ਤੇ ਇਤਬਾਰ ਕਰ ਲਿਆ, ਵਿਸ਼ਵਾਸ ਕਰ ਲਿਆ, ਕਿਉਂਕਿ ਮੈਂ ਕਦੇ ਕਿਸੇ ਨੂੰ ਲਾਰਾ ਨਹੀਂ ਲਾਇਆ ਭਾਈ ਸਾਹਿਬ ਅੱਜ ਤਾਈਂ। ਜਾਂ ਤਾਂ ਜੇ ਹਾਂ ਕਰਤੀ ਤਾਂ ਫਿਰ ਮੈਂ ਕੰਮ ਕਰਵਾਇਆ, ਨਹੀਂ ਮੈਂ ਨਾ ਕਰ ਦਿੰਦਾ ਹੁੰਦਾ ਵੀ ਇਹ ਹੋਣਾ ਨਹੀਂ। ਇੱਕ ਇਸੇ ਗੱਲ ਤੇ ਮੇਰੇ ਤੇ ਵਿਸ਼ਵਾਸ ਕਰਕੇ ਅੱਜ ਤੁਸੀਂ ਦੇਖੋ ਜੀ, ਸਾਰਾ ਆਲਮ ਵੀ ਬਦਲਿਆ ਪਿਆ ਭਾਈ ਸਾਹਿਬ।
ਅੱਛਾ ਅਹ ਢਿੱਲੋਂ ਸਾਹਿਬ, ਇੱਕ ਚੀਜ਼ ਦੱਸੋ ਕਿ ਗਿੱਦੜਬਾਹੇ ਦੀਆਂ ਤੁਸੀਂ ਦੇਖੋ ਹੁਣ ਗੱਲ ਕੀਤੀ ਕਿ ਮੈਂ ਲੰਮਾ ਸਮਾਂ ਇੱਥੇ ਜੁੜਿਆ, ਅਹ ਇਹੋ ਜਿਹੀਆਂ ਕਿਹੜੀਆਂ ਖਾਸ ਮੁਸ਼ਕਲਾਂ ਨੇ? ਕਿਉਂਕਿ ਅਹ ਤੁਸੀਂ ਕਿਹਾ ਮੈਂ ਗਿੱਦੜਬਾਹਾ ਲੋਕਲ ਦਾ ਹਾਂ। ਫਿਰ ਜੇ ਲੋਕਲ ਨੂੰ ਤਾਂ ਬਹੁਤ ਜ਼ਿਆਦਾ ਪਤਾ ਹੋਣਾ ਚਾਹੀਦਾ, ਇਹੋ ਜਿਹੀਆਂ ਕੀ ਮੁਸ਼ਕਲਾਂ ਨੇ ਜਿਹੜੀਆਂ ਤੁਸੀਂ ਚਾਹੋਗੇ ਕਿ ਮੈਂ ਹੱਲ ਕਰਵਾ ਦਿਆਂ?
ਭਾਈ ਸਾਹਿਬ, ਮੈਨੂੰ ਜਦੋਂ ਮਾਨ ਸਾਹਿਬ ਨੇ ਸਭ ਤੋਂ ਪਹਿਲੀ ਗੱਲ ਪੁੱਛੀ ਸੀ ਨਾ, ਤੇ ਮੈਨੂੰ ਬੜੀ ਸ਼ਰਮ ਆਈ ਸੀ ਜਦੋਂ ਮੈਨੂੰ ਪੁੱਛਿਆ ਵੀ ਤੇਰੇ ਡਿੰਪੀ ਕੀ ਕੰਮ ਆ, ਤੂੰ ਦੱਸ, ਮੇਰੀ ਪਾਰਟੀ 'ਚ ਆ ਜਾ। ਜਦੋਂ ਮੇਰਾ ਬਾਦਲ ਫੈਮਿਲੀ ਨਾਲ ਥੋੜ੍ਹਾ ਜਿਹਾ ਫਰਕ ਪੈ ਗਿਆ ਸੀ ਤੇ ਮੈਨੂੰ ਇੰਨੀ ਕੁ ਸ਼ਰਮ ਆਈ, ਇੰਨਾ ਐਮਬੈਰਸ ਫੀਲ ਹੋਇਆ ਜਦੋਂ ਮੈਂ ਡਿਮਾਂਡ ਰੱਖੀ। ਕੀ ਡਿਮਾਂਡ ਰੱਖੀ ਜੀ? ਸਾਡੇ ਸੀਵਰੇਜ ਸਾਫ਼ ਕਰਾ ਦਿਓ, ਸਾਡੇ ਪੀਣ ਵਾਲਾ ਪਾਣੀ ਹੈ ਨਹੀਂ, ਸਾਡੇ ਇਲੈਕਟ੍ਰਿਸਿਟੀਜ਼ ਦੀ ਪ੍ਰੋਬਲਮ ਆ, ਟਰਾਂਸਫਾਰਮਰ ਵਧਾ ਦਿਓ। ਆਹ ਡਿਮਾਂਡਾਂ ਰੱਖੀਆਂ ਭਾਈ ਸਾਹਿਬ, ਜਦ ਕਿ ਮੈਨੂੰ ਕਹਿਣਾ ਚਾਹੀਦਾ ਸੀ ਸਾਡੇ ਭਾਈ ਸਾਹਿਬ ਇੰਡਸਟਰੀ ਲਿਆ ਕੇ ਦਿਓ ਵੱਡੀ, ਸਾਡੇ ਕੋਈ ਯੂਨੀਵਰਸਿਟੀ ਲੈ ਕੇ ਆਓ ਵੱਡੀ, ਸਾਡੇ ਕੋਈ ਮੈਡੀਕਲ ਕਾਲਜ ਲੈ ਕੇ ਆਓ, ਜਿਹਦੇ ਨਾਲ ਸਾਡਾ ਇਹ ਏਰੀਆ ਤਰੱਕੀ ਕਰੇ, ਲੋਕਾਂ ਨੂੰ ਰੁਜ਼ਗਾਰ ਮਿਲੇ। ਅਸੀਂ ਤਾਂ ਭਾਈ ਸਾਹਿਬ ਸਤੱਤਰ ਸਾਲ ਹੋ ਗਏ ਆਜ਼ਾਦ ਹੋਏ ਨੂੰ, ਹਜੇ ਤਾਈਂ ਸੀਵਰੇਜ 'ਚ ਹੀ ਫਸੇ ਖੜ੍ਹੇ ਹਾਂ। ਇਹ ਸੋਚ ਕੇ ਮੈਂ ਚੱਲਿਆ ਮੈਂ ਵੀ ਇੱਕ ਵਾਰੀ ਜਿੰਨੇ ਵੀ ਪੈਸੇ ਇਹ ਤੇ ਲੱਗ ਗਏ, ਮਾਨ ਸਾਹਿਬ ਤੋਂ ਪ੍ਰੋਮਿਸ ਲਿਆ, ਪੰਜਾਹ ਸਾਲ ਵਾਸਤੇ ਘੱਟੋ ਘੱਟ ਇਸ ਚੀਜ਼ ਤੋਂ ਨਿਜਾਤ ਦਿਵਾਉਣੀ ਆ, ਸੀਵਰੇਜ, ਵਾਟਰ ਵਰਕਸ ਤੇ ਇਲੈਕਟ੍ਰਿਸਿਟੀ।
ਇਹ ਤਾਂ ਗਿੱਦੜਬਾਹੇ ਸ਼ਹਿਰ ਦਾ ਹੋ ਗਿਆ, ਰੈਸਟ ਆਫ ਕਨਸਟੀਟੂਐਂਸੀ?
ਸਰ, ਸਾਰੀ ਜੀ ਇਹ ਪ੍ਰੋਬਲਮ ਆ ਜੀ।
ਜਾਂ ਤਾਂ ਪੀਣ ਵਾਲਾ ਪਾਣੀ ਆਉਂਦਾ ਨਹੀਂ, ਜਿਹੜੇ ਪਿੰਡ 'ਚ ਆਉਂਦਾ ਫਿਰ ਉੱਥੋਂ ਬਾਹਰ ਨਹੀਂ ਜਾਂਦਾ, ਸਾਰਾ ਛੱਪੜਾਂ 'ਚ ਹੀ ਜਮ੍ਹਾਂ ਹੋਈ ਜਾਂਦਾ। ਛੱਪੜਾਂ 'ਚੋਂ ਜਮ੍ਹਾਂ ਹੋ ਕੇ ਇੰਨੀ ਕੁ ਮਤਲਬ ਕਿ ਗੰਦਗੀ ਫੈਲਦੀ ਆ ਜੀ, ਡੇਂਗੂ ਵਗੈਰਾ ਇੰਨੀਆਂ ਕੁ ਬਿਮਾਰੀਆਂ ਫੈਲਦੀਆਂ, ਹਸਪਤਾਲ ਭਰੇ ਪਏ ਆ ਜੀ ਬਿਮਾਰੀਆਂ ਨਾਲ। ਪਹਿਲੀ ਪ੍ਰਾਇਓਰਟੀ ਇਹ ਆ ਜੀ ਵੀ ਜਿੱਥੇ ਰਹਿਣਾ ਉਹ ਮਾਹੌਲ ਨੂੰ ਸਾਫ਼ ਸੁਥਰਾ ਬਣਾਉਣਾ, ਬਾਕੀ ਤਾਂ ਚਲੋ ਸਾਰੇ ਕੰਮ ਚੱਲਦੇ ਹੀ ਰਹਿਣੇ ਆ। ਜੌਬਸ ਦੇਖੋ ਜੀ, ਸਾਡੀ ਗੌਰਮੈਂਟ ਬੜੇ ਫੇਅਰ ਤਰੀਕੇ ਨਾਲ, ਇਮਾਨਦਾਰੀ ਨਾਲ ਦੇ ਰਹੀ ਆ। ਜਿਹੜੇ ਮੈਰਿਟ 'ਚ ਬੱਚੇ ਆਉਂਦੇ ਆ, ਇੱਕ ਸੌ ਦਸ ਬੱਚੇ ਸਾਡੇ ਕਨਸਟੀਚੁਐਂਸੀ ਦੇ ਲੱਗੇ ਆ ਭਾਈ ਸਾਹਿਬ। ਮੈਂ ਵੀ ਪਹਿਲਾਂ ਬੋਰਡਾਂ ਨੂੰ ਫੇਕ ਸਮਝਦਾ ਹੁੰਦਾ ਸੀ ਵੀ ਮਾਨ ਸਾਹਿਬ ਐਵੇਂ ਲਾਈ ਜਾਂਦੇ ਆ, ਦੱਸੋ ਕਿਹੜਾ ਬੱਚਾ ਲਾਤਾ, ਪਰ ਐਕਚੁਅਲ ਦੇ ਵਿੱਚ ਲੱਗੇ ਆ, ਕਿਉਂਕਿ ਉਹ ਮੈਨੂੰ ਮਿਲੇ ਆ ਕੇ, ਮੈਨੂੰ ਕਹਿੰਦੇ ਭਾਈ ਸਾਹਿਬ ਅਸੀਂ ਜੌਬ ਲੱਗੇ ਆ, ਤੁਹਾਡੇ ਰਾਹ 'ਚ ਮੈਂ ਥਾਣੇਦਾਰ ਬਣਿਆ, ਪੂਰੀ ਠੋਕ ਕੇ ਮਦਦ ਕਰੂੰਗਾ, ਸਾਰਾ ਪਰਿਵਾਰ ਤੁਹਾਡੇ ਨਾਲ ਆ। ਉਦੋਂ ਅੱਖਾਂ ਖੁੱਲੀਆਂ, ਮੈਂ ਫਿਰ ਕਢਾਈ ਲਿਸਟ, ਇੱਕ ਸੌ ਦਸ ਬੱਚੇ ਲੱਗੇ ਆ ਜਿਨ੍ਹਾਂ ਦੀ ਇੱਕ ਪੰਜੀ ਵੀ ਨਹੀਂ ਲੱਗੀ।
ਅੱਛਾ, ਇੱਕ ਸ਼ਿਕਵਾ ਹੈ ਕਿਸਾਨਾਂ ਨੂੰ, ਉਹ ਇਕੱਲਾ ਤੁਹਾਡੇ ਨਾਲ ਨਹੀਂ ਹੈਗਾ, ਸਾਰੇ ਲੀਡਰਾਂ ਨਾਲ ਹੈ, ਕਿ ਅਸੀਂ ਮੰਡੀਆਂ 'ਚ ਰੁਲ ਰਹੇ ਹਾਂ, ਡਾਇਆ ਸਾਨੂੰ ਮਿਲ ਰਹੀ ਨਹੀਂ, ਕੋਈ ਲੀਡਰ ਸਾਡੇ ਕੋਲੇ ਮੰਡੀ 'ਚ ਆ ਕੇ ਹਾਅ ਦਾ ਨਾਅਰਾ ਤੱਕ ਨਹੀਂ ਮਾਰ ਰਿਹਾ।
ਭਾਈ ਸਾਹਿਬ, ਉਹਦੇ 'ਚ ਸਾਰੇ ਕੁਛ ਚੰਦ ਬੰਦੇ ਹੁੰਦੇ ਆ ਜਿਹੜੇ ਗਿੱਲਾ ਪ੍ਰਗਟ ਕਰਦੇ ਆ। ਅੱਜ ਕੱਲ੍ਹ ਬੜਾ ਐਡਵਾਂਸਡ ਹੋ ਗਿਆ ਜੀ, ਤੁਹਾਡੇ ਵਰਗੇ ਆਪਣਾ ਭਰਾ ਮੀਡੀਆ ਨੂੰ ਮੈਂ ਤਾਂ ਕਹੂੰਗਾ ਲੈ ਕੇ ਸਭ ਨੂੰ ਪਤਾ ਵੀ ਇਹ ਜਿਹੜੇ ਮੰਡੀਆਂ 'ਚ ਕਿਸਾਨ ਰੁਲ ਰਹੇ ਆ, ਇਹ ਇੱਕ ਬਦਲਾ ਲਊ ਨੀਤੀ ਦੇ ਤਹਿਤ ਰੁਲ ਰਹੇ ਆ। ਜਿਹੜਾ ਅਸੀਂ ਧੱਕੇ ਨਾਲ ਬੀਜੇਪੀ ਦਾ ਕਾਨੂੰਨ ਵਾਪਸ ਕਰਾਇਆ, ਸਾਰੇ ਭਰਾਵਾਂ ਨੇ ਇਕੱਠੇ ਹੋ ਕੇ, ਕਿਰਤੀ ਤੇ ਕਿਸਾਨਾਂ ਨੇ ਇਕੱਠੇ ਹੋ ਕੇ ਵਾਪਸ ਕਰਾਇਆ, ਇਹ ਉਹਦਾ ਇੱਕ ਬਦਲਾ ਲਿਆ ਜਾ ਰਿਹਾ ਇਨਡਾਇਰੈਕਟ ਤਰੀਕੇ ਨਾਲ ਵੀ ਉਵੇਂ ਨਹੀਂ ਤਾਂ ਫਿਰ ਆਏ ਸੀ। ਕਿਉਂਕਿ ਦੇਖੋ ਭਾਈ ਸਾਹਿਬ, ਸਾਡਾ ਤਾਂ ਇਹਦੇ 'ਚ ਕਿਤੇ ਕੋਈ ਗੈਪ ਹੀ ਹੈ ਨਹੀਂ। ਝੋਨਾ ਕਿਸਾਨ ਨੇ ਬੀਜਣਾ, ਮੰਡੀਆਂ 'ਚ ਆਉਣਾ, ਸਾਡੀ ਤਿਆਰੀ ਆ ਮੰਡੀਆਂ ਦੇ ਵਿੱਚ, ਮੰਡੀਆਂ ਦੇ ਵਿੱਚ ਏਜੰਸੀਜ਼ ਨੇ ਲੈਣਾ, ਉਹ ਏਜੰਸੀ ਸਾਰੀਆਂ ਸੈਂਟਰ ਦੀਆਂ, ਮੰਡੀਕਰਨ ਬੋਰਡ ਦਾ ਇੱਕ ਵਿਚੋਲਾ, that's it. Agencies ਨੇ ਲੈ ਕੇ ਸ਼ੈਲਰਸ ਅਲਾਟ ਕਰਨੇ ਆ, ਉਹਨਾਂ ਨੇ ਸ਼ੈਲਰਸ ਨੂੰ ਭੇਜ ਦੇਣਾ, ਸ਼ੈਲਰਸ ਨੇ ਸ਼ੈਲਿੰਗ ਕਰਕੇ ਆਪਣਾ ਗਡਾਊਨਾਂ 'ਚ ਭੇਜ ਦੇਣਾ, ਤੇ ਗਡਾਊਨ ਆਲਰੇਡੀ ਇਹਨਾਂ ਨੇ ਆਪਣਾ ਫੁੱਲ ਕਰੀ ਬੈਠੇ ਆ, ਇਹਨਾਂ ਨੇ ਖਾਲੀ ਕਰਾਇਆ ਹੀ ਨਹੀਂ। ਜਦ ਕਿ ਸੀਐਮ ਸਾਹਿਬ ਛੇ ਮਹੀਨਿਆਂ ਦਾ ਇਹਨਾਂ ਨੂੰ ਲੈਟਰਸ ਕੱਢੀ ਜਾਂਦੇ, ਰੌਲਾ ਪਾਈ ਜਾਂਦੇ ਵੀ ਇਹਨਾਂ ਨੂੰ ਖਾਲੀ ਕਰੋ, ਨਹੀਂ ਸਾਨੂੰ ਆਊਗੀ ਪ੍ਰੋਬਲਮ, ਆਊਗੀ ਪ੍ਰੋਬਲਮ। ਪ੍ਰੈਸ ਕਾਨਫਰੰਸਸ ਕੀਤੀਆਂ, ਚੀਫ ਸੈਕਟਰੀ ਸਾਹਿਬ ਜਾਏ ਆਏ, ਫੂਡ ਐਂਡ ਸਪਲਾਈ ਦੇ ਸੈਕਟਰੀ ਸਾਹਿਬ ਜਾਏ ਆਏ, ਮੇਰੇ ਕੋਲ ਲੈਟਰਸ ਪਈਆਂ। ਇਹ ਜਾਣ ਕੇ ਨਾਲੇ ਸਾਡੀ ਇੰਡਸਟਰੀ ਖਤਮ ਕਰਨਗੇ, ਜਿੰਨੀ ਸ਼ੈਲਰ ਦੀ ਇੰਡਸਟਰੀ ਆ, ਕਿੰਨੇ ਲੋਕ ਇਹਦੇ ਤੇ ਰੁਜ਼ਗਾਰ ਦੇ ਤਹਿਤ ਜੁੜੇ ਹੋਏ ਆ, ਇੱਕ ਤੀਰ ਨਾਲ ਦੋ ਤਿੰਨ ਸ਼ਿਕਾਰ ਕਰ ਰਹੇ ਆ। ਨਾਲੇ ਕਿਸਾਨਾਂ ਨੂੰ ਬਦਲਾ, ਨਾਲੇ ਕਿਸਾਨਾਂ ਦੀ ਖੱਜਲ ਖੁਆਰੀ, ਪਲੱਸ ਪੰਜਾਬ ਦੀ ਇੰਡਸਟਰੀ ਖਰਾਬ, ਪਲੱਸ ਲੋਕਾਂ ਦੀ ਖੱਜਲ ਖੁਆਰੀ, ਤੇ ਨਾਲ ਪੰਜਾਬ ਸਰਕਾਰ ਨੂੰ ਬਦਨਾਮ ਵੀ ਇਹ ਨਹੀਂ ਕੁਝ ਕਰਦੇ।
ਤੇ ਡੀਏਪੀ?
ਡੀਏਪੀ ਆ ਰਹੀ ਹੈ ਜੀ, ਡੀਏਪੀ ਵੀ ਹੁਣ ਭੇਜਣੀ ਤਾਂ ਭਾਈ ਸਾਹਿਬ ਸੈਂਟਰ ਨੇ ਆਣਾ, ਸਾਡੀਆਂ ਡਿਮਾਂਡਸ ਉੱਥੇ ਪਹੁੰਚੀਆਂ ਵੀ ਆ, ਹੁਣ ਭੇਜਣੀ ਤਾਂ ਉਹਨਾਂ ਨੇ ਆਣਾ ਜੀ, ਸਾਡੇ ਕੋਲ ਤਾਂ ਕੋਈ ਕਾਰਖਾਨਾ ਹੈ ਨਹੀਂ। ਹਾਂ, ਜੇ ਸਾਡੀ ਕੋਈ ਡਿਮਾਂਡ 'ਚ ਕਮੀ ਆ, ਅਸੀਂ ਕੋਈ ਨਹੀਂ ਕੀਤੀਆਂ, ਉਹ ਉਹ ਉਹਦੇ ਅਸੀਂ ਗੁਨਾਹਗਾਰ ਹਾਂ। ਅਸੀਂ ਤਾਂ ਰੋਜ਼ ਰੌਲਾ ਪਾਈ ਜਾਂਦੇ ਆ, ਪੈਸੇ ਐਡਵਾਂਸ ਦੇਈ ਬੈਠੇ ਹਾਂ ਸਾਰੇ, ਭੇਜ ਤਾਂ ਉਹ ਨਹੀਂ ਰਹੇ, ਸਿਰਫ ਇਸੇ ਕਰਕੇ ਵੀ ਜਿੰਨਾ ਕਿਸਾਨਾਂ ਨੂੰ ਅਸੀਂ ਖੱਜਲ ਕਰ ਸਕੀਏ ਉਨਾ ਹੀ ਥੋੜਾ।
ਜੀ, ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਮਿਹਰਬਾਨੀ।
Sir, thank you.
ਸੋ ਇਸ ਗੱਲਬਾਤ ਨਾਲ ਤੁਸੀਂ ਕਿੰਨੇ ਕੁ ਸਹਿਮਤ ਹੋ, ਫੇਸਬੁੱਕ ਪੇਜ ਅਤੇ YouTube channel ਦੇ ਹੇਠਾਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ।